ਅਹ ਪਵਿੱਤਰ ਵਿਸਾਖੀ ਦੇ ਤਿਉਹਾਰ ਦੇ ਉੱਤੇ, ਇਹ ਵਿਸਾਖੀ ਨੂੰ ਸਮਰਪਿਤ ਇਹ ਕ੍ਰਿਕਟ ਟੂਰਨਾਮੈਂਟ ਅੰਡਰ ਚੌਦਾਂ ਜਿਹੜਾ ਹੋਣ ਜਾ ਰਿਹਾ, ਉਹਦੇ ਵਿੱਚ ਜਿਹੜੀਆਂ ਛੇ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ ਤੇ ਸਾਡੇ ਸ- ਬਹੁਤ ਹੀ ਸਤਿਕਾਰਯੋਗ ਸੁਖਦੇਵ ਸਿੰਘ ਜੀ ਜੱਜ, ਇਹਨਾਂ ਦੇ ਜਿਹੜੇ ਯਤਨਾਂ ਸਦਕਾ ਅੱਜ ਸ਼ਹਿਰ ਦੇ ਵਿੱਚੋਂ ਜਿੰਨੇ ਵੀ ਨੰਨੇ ਮੁੰਨੇ ਬੱਚੇ ਆ, ਆਪਣੀਆਂ ਮੋਬਾਈਲ ਦੀਆਂ ਆਦਤਾਂ ਨੂੰ ਛੱਡਦੇ ਹੋਏ ਇਹਨਾਂ ਟੂਰਨਾਮੈਂਟਾਂ ਦੇ ਵਿੱਚ ਆਪਣੇ ਫਿਜ਼ੀਕਲ ਵਿਕਾਸ ਵਾਸਤੇ ਨਿਕਲੇ ਆ। ਅਸੀਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਇਹਨਾਂ ਦੇ ਯਤਨਾਂ ਸਦਕਾ ਅੱਜ ਜਿਹੜਾ ਹੈਗਾ ਬੱਚਿਆਂ ਨੂੰ ਖੇਡਣ ਦਾ ਜਿਹੜਾ ਮੈਦਾਨ ਇਹਨਾਂ ਨੇ ਪ੍ਰੋਵਾਈਡ ਕੀਤਾ ਆ ਸ਼ਹਿਰ ਦੇ ਵਿੱਚੋਂ, ਕਿਉਂਕਿ ਸ਼ਹਿਰ ਦੇ ਵਿੱਚ ਕੋਈ ਵਧੀਆ ਟੂਰਨਾਮੈਂਟ ਕ੍ਰਿਕਟ ਦੀ ਗਰਾਊਂਡ ਵਗੈਰਾ ਨਹੀਂ ਸੀ। ਸੋ ਅੱਜ ਜਿਹੜੀ ਅਸੀਂ ਪਹਿਲੀ ਵਾਰ ਇੱਥੇ ਆਏ ਆ, ਜਿਹੜਾ ਦੇਖਿਆ, ਬੜੇ ਮਨ ਨੂੰ ਖੁਸ਼ੀ ਹੋਈ ਆ ਕਿ ਸਾਡੇ ਬੱਚਿਆਂ ਵਾਸਤੇ ਵੀ ਇਹ ਇਹ ਜਿਹੜੀਆਂ ਗਰਾਊਂਡਾਂ ਅਜਿਹੀਆਂ ਉਹ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜਾ ਸਮਾਜ ਆ, ਸਮਾਜ ਦੇ ਵਿੱਚ ਜਿੱਦਾਂ ਦਾ ਸਾਡੇ ਬੱਚਿਆਂ ਦਾ ਹੈ, ਉਹ ਮੈਂਟਲੀ ਤੌਰ ਦੇ ਉੱਤੇ ਜ਼ਿਆਦਾਤਰ ਬੱਚੇ ਪਰੇਸ਼ਾਨ ਹੋਏ ਆ। ਮੈਂ ਅਹ ਮੋਬਾਈਲ ਦੇ ਉੱਤੇ ਗੇਮਾਂ ਖੇਡ ਖੇਡ ਕੇ ਤਕਰੀਬਨ ਅਹ, ਮਾਂ ਪਿਓ ਦੀ ਪਹੁੰਚ ਦੇ ਵਿੱਚ ਬ- ਬੱਚੇ ਨਹੀਂ ਰਹੇ। ਸੋ ਉਹਨਾਂ ਦੀਆਂ ਆਦਤਾਂ ਨੂੰ ਬਹੁਤ ਸੁਧਾਰਨ ਦੀ ਲੋੜ ਆ। ਇਸ ਕਰਕੇ ਇਹ- ਇਹਨਾਂ ਦੀਆਂ ਆਦਤਾਂ ਸੁਧਾਰਨ ਵਾਸਤੇ ਅਜਿਹੇ ਕ੍ਰਿਕਟ ਟੂਰਨਾਮੈਂਟ, ਫੁੱਟਬਾਲ ਟੂਰਨਾਮੈਂਟ ਅਤੇ ਕਬੱਡੀ ਵਰਗੇ ਮੈਚ ਜਿਹੜੇ ਆ, ਉਹ ਇਲਾਕੇ ਦੇ ਵਿੱਚ ਹੋਣੇ ਚਾਹੀਦੇ।
ਮੇਰਾ ਨਾਮ ਹਰਵਿੰਦਰ ਸਿੰਘ ਗੱਲੂਵਾਲ ਹੈ ਜੀ, ਡੀਟੀਐਫ ਜਥੇਬੰਦੀ ਦਾ ਮੈਂ ਜ਼ਿਲ੍ਹਾ ਪ੍ਰਧਾਨ ਹਾਂ। ਮੈਨੂੰ ਬੜੀ ਖੁਸ਼ੀ ਹੋਈ ਜੀ ਅੱਜ ਇਸ ਧਰਤੀ ਤੇ ਆ ਕੇ। ਗੁਰੂ ਨਾਨਕ ਪਾਤਸ਼ਾਹ ਦੀ ਚਰਨ ਤੋਂ ਪ੍ਰਾਪਤ ਧਰਤੀ ਹੈ ਔਰ ਇੱਥੇ ਇਹ ਜਵਾਨੀ ਜਿੱਥੇ ਵਿਦੇਸ਼ਾਂ ਦਾ ਰੁਖ ਕੀਤਾ ਹੋਇਆ, ਮੂੰਹ ਕੀਤਾ ਹੋਇਆ, ਨਸ਼ਿਆਂ ਦੀ ਮਾਰ ਹੇਠ ਹੈ, ਤੇ ਅੱਜ ਬੜੀ ਖੁਸ਼ੀ ਹੋਈ ਵੀ ਇੱਕ ਗੁਲਦਸਤੇ ਵਾਂਗ ਇਹਨਾਂ ਸੰਭਾਲ ਕੇ ਰੱਖਿਆ ਹੋਇਆ, ਬੱਚਿਆਂ ਨੂੰ ਬਹੁਤ ਮਿਹਨਤ ਕਰਵਾ ਰਹੇ ਨੇ। ਮੇਰੀ ਤਾਂ ਆਪਣੀ ਜੁਆਇਨਿੰਗ ਜਿਹੜੀ ਹੈਗੀ ਹੈ ਇਸ ਅਕਾਲ ਗਰੁੱਪ ਆਫ ਇੰਸਟੀਚਿਊਟ ਦੇ ਸਦਕੇ। ਅੱਜ ਮੈਂ ਅਧਿਆਪਕ ਆ, ਇਹਨਾਂ ਨੇ ਅਹ ਪਹਿਲੀਆਂ ਜੜ੍ਹਾਂ ਮੇਰੀਆਂ ਇੱਥੇ ਲੱਗੀਆਂ ਸੀ ਤੇ ਬਹੁਤ ਸਾਰੇ ਹੁਣ ਇਹ ਮਾਣ ਹੈ ਇਹਨਾਂ ਤੇ ਔਰ ਵਿਰਕ ਸਾਹਿਬ ਤੇ ਇੱਧਰ ਖਲੋਤੇ ਹੋਏ ਨੇ ਨਰੇਸ਼ ਕੋਹਲੀ ਜੀ, ਮੇਰੇ ਅਧਿਆਪਕ ਭਰਾ ਵੀ ਨੇ। ਬਹੁਤ ਵੱਡਾ ਉਪਰਾਲਾ ਹੈ ਜੀ, ਇਹ ਜਵਾਨੀ ਨੂੰ ਸੰਭਾਲ ਰਹੇ ਨੇ।
ਇਸ ਤੋਂ ਵੱਡਾ ਉਪਰਾਲਾ ਜਾਂ ਸੇਵਾ ਹੋਰ ਕੋਈ ਹੋ ਨਹੀਂ ਸਕਦੀ। ਨਿਸ਼ਕਾਮ ਸੇਵਾ, ਐਡੀ ਵੱਡਾ ਅ, ਖੇਡ ਦਾ ਮੈਦਾਨ ਜਿਹੜਾ ਵਾ ਉਹ ਜੱਜ ਸਾਹਿਬ ਨੇ ਪ੍ਰੋਵਾਈਡ ਕੀਤਾ, ਵਧਾਈ ਦੇ ਪਾਤਰ ਨੇ ਜੀ। ਬਹੁਤ ਮਨ ਖੁਸ਼ ਹੋਇਆ ਅੱਜ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਸੁਲਤਾਨਪੁਰ ਲੋਧੀ ਦੀ ਪਵਿੱਤਰ ਧਰਤੀ ਤੇ ਸੱਤਵਾਂ ਅੰਡਰ ਚੌਦਾਂ ਕਿ੍ਕਟ ਟੂਰਨਾਮੈਂਟ, ਜੋ ਕਿ ਸਰਦਾਰ ਸੁਖਦੇਵ ਸਿੰਘ ਜੱਜ ਸਾਹਿਬ, ਚੇਅਰਮੈਨ ਸ਼ਾਹ ਸੁਲਤਾਨ ਕਲੱਬ, ਸਰਪ੍ਰਸਤ ਸਰਦਾਰ ਗੁਰਵਿੰਦਰ ਸਿੰਘ ਜੀ ਵਿਰਕ, ਮੀਤ ਪ੍ਰਧਾਨ ਅੰਗਰੇਜ਼ ਸਿੰਘ ਡੇਰਾ ਸੈਦਾ ਦੇ ਸਮੂਹ ਕਲੱਬ ਮੈਂਬਰਾਂ ਦੇ ਯੋਗਦਾਨ ਅੱਜ ਸ਼ੁਰੂ ਕਰਵਾਇਆ ਗਿਆ। ਮੁੱਖ ਉਦੇਸ਼ ਬੱਚਿਆਂ ਨੂੰ ਮਾੜੀ ਸੰਗਤ ਤੋਂ ਦੂਰ ਰੱਖਣ ਲਈ ਤੇ ਖੇਡਾਂ ਵੱਲ ਵਿਕਸਿਤ ਕਰਨ ਲਈ ਇਹ ਉਪਰਾਲਾ ਹੈ, ਕਿਉਂਕਿ ਪੰਜਾਬ ਸਰਕਾਰ ਦਾ ਵੀ ਇੱਕ ਉਪਰਾਲਾ ਹੈ ਕਿ ਖੇਡਾਂ ਨੂੰ ਵਿਕਸਿਤ ਕੀਤਾ ਜਾਵੇ। ਉਹਦੇ ਲਈ ਅਸੀਂ ਇਹ ਅੱਜ ਉਪਰਾਲਾ ਕਰ ਰਹੇ ਹਾਂ। ਇਹਦੇ ਵਿੱਚ ਕਾਫੀ ਯੋਗਦਾਨ ਪ੍ਰੈਸ ਪਾਰਟੀ ਦਾ ਵੀ ਹੈ, ਸਮਾਜ ਸੇਵੀ ਜਥੇਬੰਦੀਆਂ ਦਾ ਹੈ, ਡਾਕਟਰ ਆਜ਼ਾਦ ਆਜ਼ਾਦ ਹਸਪੀਟਲ ਤੋਂ, ਵਾਹਿਗੁਰੂ ਅਕੈਡਮੀ ਤੋਂ ਨਵਪ੍ਰੀਤ ਸਿੰਘ, ਉਹਨਾਂ ਦਾ ਬੜਾ ਸੋ- ਸਹਿਯੋਗ ਹੈ, ਗਗਨਦੀਪ ਸਿੰਘ ਜੀ ਦਾ ਸਹਿਯੋਗ ਹੈ। ਇਹਨਾਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਹੀ ਇਹ ਉਪਰਾਲਾ ਚੱਲ ਰਿਹਾ ਹੈ। ਫਾਈਨਲ ਇਸ ਟੂਰਨਾਮੈਂਟ ਦਾ ਤੇਰਾਂ ਤਰੀਕ ਨੂੰ ਚਾਰ ਵਜੇ ਹੋਵੇਗਾ। ਤਰੁਣ ਟਕਸਾਲੀ ਜੀ, manager Capital Finance Local Area Bank, ਉਹ ਇਨਾਮਾਂ ਦੀ ਵੰਡ ਕਰਨਗੇ। ਇਸ ਅਦਾਰੇ ਦੀ ਰੀੜ੍ਹ ਦੀ ਹੱਡੀ ਸਰਦਾਰ ਗੁਰਦੀਪ ਸਿੰਘ ਜੀ ਜੱਜ ਸਾਹਿਬ, ਕੁਲਵਿੰਦਰ ਸਿੰਘ ਜੀ ਜੱਜ ਸਾਹਿਬ ਤੇ ਪ੍ਰਗਟ ਸਿੰਘ ਜੱਜ ਸਾਹਿਬ ਦਾ ਵੀ ਇਸ ਟੂਰਨਾਮੈਂਟ ਪੂਰਾ ਸਹਿਯੋਗ ਹੈ। ਆਉਣ ਵਾਲੇ ਸਮੇਂ 'ਚ ਉਹ ਵੀ ਸਾਡੇ ਨਾਲ ਹੋਣਗੇ ਤੇ ਇਸ ਟੂਰਨਾਮੈਂਟ ਅੱਗੇ ਵਧਾਵਾਂਗੇ। ਧੰਨਵਾਦ ਜੀ।